ਸਤਿ ਸ਼੍ਰੀ ਅਕਾਲ, PTC news ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਅੱਜ ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈ, ਉਹ ਚਲਾਇਆ ਜਾ ਰਿਹਾ ਹੈ। 72 ਘੰਟਿਆਂ ਦਾ ਸਮਾਂ ਜੇਕਰ ਕਹਿ ਲਈਏ ਤਾਂ ਪੰਜਾਬ ਪੁਲਿਸ ਦੇ ਲਈ ਇੱਕ ਚੁਣੌਤੀ ਭਰਿਆ ਵੀ ਰਹਿ ਸਕਦਾ ਔਰ ਦੂਸਰੇ ਪਾਸੇ ਗੈਂਗਸਟਰਾਂ ਦੇ ਲਈ ਵੀ, ਕਿਉਂਕਿ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਗੈਂਗਸਟਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਪਰ ਉਹਨਾਂ ਤੇ ਨਿਸ਼ਾਨਾ ਪੰਜਾਬ ਪੁਲਿਸ ਦਾ ਹੈ ਔਰ ਪੰਜਾਬ ਪੁਲਿਸ ਦਾ ਇਹ ਪ੍ਰਹਾਰ ਆਪਰੇਸ਼ਨ ਜਿਹੜਾ ਹੈ, ਉਹ ਲਗਾਤਾਰ ਚੱਲ ਰਿਹਾ। ਪਹਿਲਾਂ ਪਹਿਲਾ ਲੈਵਲ ਸੀ, ਹੁਣ ਦੂਜਾ ਲੈਵਲ ਜਿਹੜਾ ਹੈ, ਉਹ ਤੁਸੀਂ ਵੇਖ ਪਾ ਰਹੇ ਹੋ ਕਿ ਨਾਕੇਬੰਦੀਆਂ ਦਾ ਜਿਹੜਾ ਲੈਵਲ ਹੈ, ਜੋ ਸਿਟੀ ਦੇ ਆਊਟਰ ਇਲਾਕੇ ਹੋ ਗਏ ਪੰਜਾਬ ਦੇ ਵਿੱਚ, ਅੱਜ ਤੁਹਾਨੂੰ ਭਾਰੀ ਨਾਕੇਬੰਦੀ ਜਿਹੜੀ ਹੈ ਉਹ ਤੁਹਾਨੂੰ ਵੇਖਣ ਨੂੰ ਮਿਲੇਗੀ ਔਰ ਇਹ ਨਾਕੇਬੰਦੀ 72 ਘੰਟੇ ਤੱਕ ਰਹੇਗੀ। ਇਸ ਵਕਤ ਧਰੇੜੀ ਜੱਟਾ ਟੋਲ ਪਲਾਜ਼ਾ patiala ਦੇ ਬਾਹਰ ਮੌਜੂਦ ਹਾਂ ਔਰ ਉੱਥੇ ਦੀ ਤਸਵੀਰ ਤੁਹਾਨੂੰ ਦਿਖਾ ਪਾ ਰਿਹਾ ਕਿ ਪੁਲਿਸ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਾਇਨਾਤ ਹੈ ਔਰ ਸਿੱਧੇ ਤੌਰ ਦੇ ਉੱਪਰ ਇਹ ਚੁਣੌਤੀ, ਇਹ ਚੇਤਾਵਨੀ ਜਿਹੜੀ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਜੋ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਬੀਤੇ ਦਿਨ ਜਿਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਈਆਂ, ਹਾਲਾਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਪੁਲਿਸ ਰਹੀ, ਪਰ ਦੂਸਰੇ ਪਾਸੇ ਇਹ ਵੀ ਕਹਿ ਦਿੱਤਾ ਗਿਆ ਕਿ ਅਸੀਂ ਆਪਰੇਸ਼ਨ ਪ੍ਰਹਾਰ ਚਲਾਵਾਂਗੇ। ਆਪਰੇਸ਼ਨ ਪ੍ਰਹਾਰ ਪਹਿਲਾਂ ਚੱਲਿਆ, ਕਈ ਗੈਂਗਸਟਰਾਂ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ, ਤਾਂ ਹੁਣ ਆਪਰੇਸ਼ਨ ਪ੍ਰਹਾਰ 2 ਜਿਹੜਾ ਉਹ ਚਲਾਉਣ ਜਾ ਰਹੇ ਆ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਗੱਡੀਆਂ ਨੂੰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਨਾਕੇਬੰਦੀ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ, ਤਾਂ ਉਸ ਨਾਕੇਬੰਦੀ ਦੇ ਵਿੱਚ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵੀ ਗੱਡੀ ਇੱਥੋਂ ਨਿਕਲਦੀ ਹੈ, ਲੰਘਦੀ ਹੈ, ਤਾਂ ਉਹਨਾਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਰੋਕੀ ਜਾਂਦੀ ਹੈ। ਸ਼ੱਕੀ ਕੋਈ ਵੀ ਗੱਡੀ ਹੋਵੇ ਜਾਂ ਕਿਸੇ ਵੀ ਪ੍ਰਕਾਰ ਦੀ ਜੋ ਕਿਸੇ ਨੂੰ ਪੁਲਿਸ ਨੂੰ ਲੱਗਦਾ ਹੈ, ਤਾਂ ਉਹਨਾਂ ਗੱਡੀਆਂ ਨੂੰ ਰੋਕ ਕੇ ਤਾਂ ਉਸ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੇ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਪਾ ਰਹੇ ਹੋ, ਇਸ ਵਕਤ patiala ਪੁਲਿਸ ਜਿਹੜੀ ਹੈ ਉਹ ਤਾਇਨਾਤ ਨਜ਼ਰ ਆ ਰਹੀ ਹੈ ਔਰ ਐਸਐਸਪੀ patiala ਜਿਹੜੇ ਨੇ ਉਹ ਖੁਦ ਵੀ ਮੌਕੇ ਤੇ ਪਹੁੰਚੇ ਨੇ ਔਰ ਉਹ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਹਿੰਦੇ ਨੇ ਉਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਵਕਤ ਜੋ ਤਸਵੀਰਾਂ ਨੇ ਉਹ ਤੁਸੀਂ ਆਪ ਵੇਖ ਸਕਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਉਹ ਨਾਕੇਬੰਦੀ ਕਰ ਰਹੀ ਹੈ। ਨਾਕੇਬੰਦੀ ਵੱਡੇ ਲੈਵਲ ਦੀ ਹੈ। ਨਾਕੇਬੰਦੀ ਦੇ ਵਿੱਚ ਹਰ ਇੱਕ ਗੱਡੀ ਦਾ ਪਾਰਟ ਖੋਲ ਕੇ ਵੀ ਦੇਖਿਆ ਜਾ ਰਿਹਾ ਹੈ। ਜੇ ਕੋਈ ਸ਼ੱਕੀ ਸਮਾਨ ਨਜ਼ਰ ਆਉਂਦਾ ਹੈ ਤਾਂ ਉਸ ਦੀ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਗੱਡੀਆਂ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਜਾ ਰਹੀਆਂ ਨੇ ਔਰ ਪੁਲਿਸ ਕਿਸ ਵੱਡੇ ਪੱਧਰ ਦੇ ਨਾਲ ਜਿਹੜੀ ਹੈ ਉਹ ਮੌਜੂਦ ਹੈ, ਉਸ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਔਰ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਇਸੀ ਤਰੀਕੇ ਦੀ ਨਾਕਾਬੰਦੀ ਹੈ। ਕਈ ਐਸਐਚਓਸ ਜਿਹੜੇ ਨੇ ਉਹ ਇਸ ਵਕਤ ਨਾਕੇ ਤੇ ਤੈਨਾਤ ਨੇ। ਪੁਲਿਸ ਦੇ ਵੱਡੇ ਅਧਿਕਾਰੀ, ਡੀਐਸਪੀ ਰੈਂਕ, ਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਨੇ ਉਹ ਨਾਕੇ ਤੇ ਤੈਨਾਤ ਨੇ। ਔਰ ਇਸ ਵਕਤ ਮੌਕੇ ਦੀਆਂ ਤਸਵੀਰਾਂ ਨੇ ਜੋ ਤੁਸੀਂ ਲਾਈਵ ਇਸ ਵਕਤ ਜਿਹੜਾ ਉਹ PTC news ਦੇ ਇਸ ਮਾਧਿਅਮ ਦੇ ਰਾਹੀਂ ਦੇਖ ਸਕਦੇ ਹੋ ਕਿ ਜਿਹੜੇ ਗਲਤ ਅਨਸਰ ਨੇ ਕਿਸੇ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਜਾਂ ਕਿਸੇ ਤਰੀਕੇ ਦੇ ਨਾਲ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤਾਂ ਉਹਨਾਂ ਦੇ ਲਈ ਪੁਲਿਸ ਨੇ ਇਹ ਡੰਡਾ ਜਿਹੜਾ ਉਹ ਕਹਿ ਸਕਦੇ ਆ ਪੰਜਾਬੀ ਦੇ ਵਿੱਚ ਕਿ ਚੱਕ ਲਿਆ। ਔਰ ਇਹ ਕਿਹਾ ਗਿਆ ਕਿ 72 ਘੰਟੇ ਨਾ ਤੇ ਸੋਵਾਂਗੇ, ਨਾ ਤੇ ਉਹਨਾਂ ਗੈਂਗਸਟਰਾਂ ਨੂੰ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਨਾ ਉਹਨਾਂ ਨੂੰ ਸੌਣ ਦੇਵਾਂਗੇ, ਨਾ ਉਹਨਾਂ ਨੂੰ ਰਹਿਣ ਦੇਵਾਂਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਦੀ ਨਾਕੇਬੰਦੀ ਜਿਹੜੀ ਉਹ ਚੱਲ ਰਹੀ ਹੈ। ਹਰ ਇੱਕ ਗੱਡੀ ਜੋ ਬਾਹਰਲੇ ਨੰਬਰ ਦੀ ਹੁੰਦੀ ਹੈ, ਭਾਵੇਂ ਉਹ ਪੰਜਾਬ ਨੰਬਰ ਦੀ ਹੁੰਦੀ ਹੈ, ਜੇ ਕੋਈ ਹੁੱਲੜਬਾਜ਼ ਨਜ਼ਰ ਆਉਂਦਾ ਹੈ ਤਾਂ ਉਸ ਦੀ ਵੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਮਾਮ ਜੇ ਕੋਈ ਬਾਹਰਲਾ ਯਾਤਰੀ patiala ਦੇ ਵਿੱਚ ਦਾਖਲ ਹੋ ਰਿਹਾ ਹੈ ਤਾਂ ਉਸ ਨੂੰ ਵੀ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ ਨੇ ਔਰ ਐਸਐਸਪੀ patiala ਵਰੁਣ ਸ਼ਰਮਾ ਖੁਦ ਇਸ ਨਾਕੇਬੰਦੀ ਦੇ ਵਿੱਚ ਪਹੁੰਚੇ ਨੇ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕੱਲੇ ਕੱਲੇ ਸਮਾਨ ਨੂੰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਕਿ ਜੇਕਰ ਕੋਈ ਸ਼ੱਕੀ ਪਦਾਰਥ ਜਾਂ ਕਿਸੇ ਤਰੀਕੇ ਨਾਲ ਸ਼ੱਕ ਕਿਸੇ ਵਿਅਕਤੀ ਦੇ ਉੱਪਰ ਹੁੰਦਾ ਹੈ ਤਾਂ ਉਸ ਦੀ ਚੈਕਿੰਗ ਜਿਹੜੀ ਉਹ ਹੋਵੇਗੀ। ਆ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਬੈਕ ਟੂ ਬੈਕ ਜਿਹੜੀ ਗੱਡੀਆਂ ਨੇ ਉਹ ਰੋਕੀਆਂ ਜਾ ਰਹੀਆਂ ਨੇ ਔਰ ਚੈੱਕ ਕੀਤੀਆਂ ਜਾ ਰਹੀਆਂ, ਜਿਸ ਤੇ ਵੀ ਸ਼ੱਕ ਹੁੰਦਾ ਹੈ। ਖਾਸ ਤੌਰ ਦੇ ਉੱਪਰ ਭਾਵੇਂ ਇਹ ਕਾਲੀ ਜਾਲੀਆਂ ਵਾਲੇ ਹੋਣ ਤਾਂ ਕਾਲੀ ਜਾਲੀਆਂ ਵਾਲੇ ਦਾ ਖਾਸ ਤੌਰ ਦੇ ਉੱਪਰ ਪੁਲਿਸ ਦਾ ਨਿਗਰਾਨੀ ਜਿਹੜੀ ਹੈ ਉਹ ਇਹਨਾਂ ਦੇ ਉੱਪਰ ਹੁੰਦੀ ਹੈ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਉਹ ਚੈੱਕ ਕੀਤਾ ਜਾਵੇ। ਤਾਂ ਇਸ ਵਕਤ ਇਹ ਤਸਵੀਰ ਹੈ ਜਦੋਂ ਚੈੱਕ ਕਰਦੇ ਹੋਏ ਤਮਾਮ ਪੁਲਿਸ ਅਧਿਕਾਰੀ ਨੇ, ਪੁਲਿਸ ਮੁਲਾਜ਼ਮ ਨੇ, ਉਹ ਨਜ਼ਰ ਆ ਰਹੇ ਨੇ ਔਰ ਗੱਡੀ ਦਾ ਹਰ ਇੱਕ ਪੱਖ, ਹਰ ਇੱਕ ਜਿਹੜਾ ਅੰਗ ਹੈ ਉਹ ਖੋਲ ਕੇ ਕਿਤੇ ਨਾ ਕਿਤੇ ਵੇਖਿਆ ਜਾ ਰਿਹਾ ਕਿ ਕੋਈ ਚੀਜ਼, ਕੋਈ ਨਸ਼ੀਲਾ ਪਦਾਰਥ ਜਾਂ ਕਿਸੇ ਦੇ ਨਾਲ ਕੋਈ ਮਾਹੌਲ ਖਰਾਬ ਕਰਨ ਵਾਲੀ ਚੀਜ਼ ਤੇ ਨਹੀਂ, ਜਿਹੜੀ ਭਾਵੇਂ ਉਹ ਹਥਿਆਰ ਹੋਵੇ, ਭਾਵੇਂ ਉਹ ਕਿਸੇ ਵੀ ਕਿਸਮ ਦੀ ਕੋਈ ਚੀਜ਼ ਹੋਵੇ, ਤਾਂ ਉਹ ਤੇ ਨਹੀਂ ਨਜ਼ਰ ਆਉਂਦੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਤਾਂ ਤਮਾਮ ਗੱਡੀਆਂ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ ਨੇ, ਇਹ ਤੁਸੀਂ ਵੇਖ ਸਕਦੇ ਹੋ। ਅੱਜ ਪੂਰੇ patiala ਦੇ ਵਿੱਚ ਹਰ ਇੱਕ ਬਾਰਡਰ ਦੇ ਉੱਪਰ ਇਸੀ ਤਰੀਕੇ ਦੇ ਨਾਲ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। patiala ਦੇ ਇੰਟਰਸਿਟੀ ਨਾਕੇ ਵੀ ਲਗਾਤਾਰ ਚੱਲ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਜੋ ਦੇਰ ਰਾਤ ਤੋਂ ਚੈਕਿੰਗਸ ਹੋ ਰਹੀਆਂ ਨੇ, ਭਾਵੇਂ ਉਹ ਪੀਜੀਸ ਹੋਣ, ਹੋਸਟਲਸ ਹੋਣ, ਹੋਟਲਸ ਹੋਣ, ਉਹਨਾਂ ਥਾਵਾਂ ਦੇ ਉੱਪਰ ਚੈਕਿੰਗ ਹੋ ਰਹੀ ਹੈ। ਬੱਸ ਅੱਡੇ ਹੋਣ ਤਾਂ ਉਹਨਾਂ ਬੱਸ ਅੱਡਿਆਂ ਦੇ ਉੱਪਰ ਵੀ ਜਿਹੜੀ ਚੈਕਿੰਗ ਹੈ ਉਹ ਦੇਰ ਰਾਤ ਚੱਲਦੀ ਹੋਈ ਨਜ਼ਰ ਵੀ ਆਈ ਹੈ। ਔਰ ਇਸ ਵਕਤ ਇਹ ਤਸਵੀਰਾਂ ਨੇ patiala ਦੇ ਧਰੇੜੀ ਜੱਟਾ ਟੋਲ ਪਲਾਜ਼ੇ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਹੈ ਔਰ ਜਿਹੜਾ ਵੀ ਸ਼ਰਾਰਤੀ ਅਨਸਰ ਇਸ ਬੈਰੀਕੇਡ ਤੋਂ ਪਾਰ ਹੁੰਦਾ ਹੈ ਤਾਂ ਉਸ ਤੇ ਸ਼ਿਕੰਜਾ ਜਿਹੜਾ ਹੈ ਉਹ ਪੁਲਿਸ ਦਾ ਕੱਸਿਆ ਜਾਂਦਾ ਹੈ। ਔਰ ਇਹ ਪੁਲਿਸ ਜਿਹੜੀ ਹੈ ਉਹ ਇਸ ਵਕਤ ਤਾਇਨਾਤ ਜਿਹੜੀ ਉਹ ਨਜ਼ਰ ਆ ਰਹੀ ਹੈ। ਔਰ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਜੋ ਇਸ ਵਕਤ ਨਾਕੇਬੰਦੀ ਦੀ ਹੈ ਔਰ ਇਹ ਕਿਹਾ ਗਿਆ ਹੈ ਕਿ 72 ਘੰਟੇ ਜਿਹੜੇ ਨੇ ਉਹ ਪੰਜਾਬ ਦੇ ਗੈਂਗਸਟਰਾਂ ਦੀ ਸਫਾਈ ਜਿਹੜੀ ਹੈ, ਉਹਨਾਂ ਸ਼ਰਾਰਤੀ ਅਨਸਰਾਂ ਦੀ ਸਫਾਈ ਜਿਹੜੀ ਹੈ ਉਹ ਕਰ ਦਿੱਤੀ ਜਾਵੇਗੀ। ਤਾਂ ਜਿਹੜੇ ਖਾਸ ਤੌਰ ਦੇ ਉੱਪਰ ਟੂਰਿਸਟ ਆਉਂਦੇ ਨੇ ਜਾਂ ਕੋਈ ਵੀ ਕਿਸਮ ਦੀ ਜਿਹੜੀ ਸ਼ਰਾਰਤ ਹੋ ਸਕਦੀ ਹੈ ਜਾਂ ਮਾਹੌਲ ਖਰਾਬ ਕਰ ਸਕਦੇ ਨੇ, ਤਾਂ ਉਹਨਾਂ ਨੂੰ ਚੈੱਕ ਜਿਹੜਾ ਉਹ ਕੀਤਾ ਜਾ ਰਿਹਾ। ਇਸ ਵਕਤ ਇਹ ਤਸਵੀਰਾਂ ਨੇ ਜਿਹੜੇ ਜਿਨ੍ਹਾਂ ਦੀ ਗੱਡੀ ਦੇ ਵਿੱਚ ਸ਼ਰਾਬ ਮਿਲੀ ਹੈ ਤਾਂ ਉਹਨਾਂ ਨੂੰ ਇਹ ਫੜਿਆ ਵੀ ਜਾ ਰਿਹਾ। ਬਾਈ ਜੀ, ਕਿੱਥੇ ਲੈ ਕੇ ਜਾ ਰਹੇ ਸੀ ਇਹ ਸ਼ਰਾਬ?
ਸਰ, ਅਸੀਂ ਤਾਂ ਲਿਜਾ ਨਹੀਂ ਰਹੇ ਕਿਤੇ। ਅਸੀਂ ਤਾਂ ਸਰ ਆਪਦਾ ਫਨ ਕਰ ਰਹੇ, ਟ੍ਰਿਪ ਤੋਂ ਆਏ ਆ ਸਰ, ਟੂਰ ਤੋਂ ਆਏ ਆ ਜੀ। ਅਸੀਂ ਕਿਤੇ ਲਿਜਾ ਨਹੀਂ ਰਹੇ, ਅਸੀਂ ਤਾਂ ਯੂਜ਼ ਕਰ ਰਹੇ ਹਾਂ।
ਪਰ ਲੱਗਦਾ ਨਹੀਂ ਕਿ ਕਿਉਂਕਿ ਇੰਨੀ ਤੇ ਇੰਨਾ ਤਾਂ ਲੈ ਕੇ ਵੀ ਨਹੀਂ ਜਾ ਸਕਦੇ ਜਿੰਨਾ ਤੁਸੀਂ ਲੈ ਕੇ ਜਾ ਰਹੇ
ਨਹੀਂ ਸਰ, ਸਰ ਸਾਡਾ ਪਤਾ ਕੀ ਹੈ ਜੀ, ਇੱਕ ਗੱਡੀ ਸਾਡੀ ਅੱਗੇ ਲੰਘ ਗਈ ਨਾ, ਅਸੀਂ 15 ਪਰਸਨ ਹੈ ਜੀ, 15 ਪਰਸਨ ਹੈ, ਇੱਕ ਬੋਤਲ ਵਿਸਕੀ ਦੀ ਹੈ ਜੀ ਉਹਦੇ ਚ, ਦੋ ਤਿੰਨ ਤਿੰਨ ਚਾਰ ਬੋਤਲਾਂ ਬੀਅਰ ਦੀਆਂ ਸਰ।
ਹੋ।
15 ਪਰਸਨਾਂ ਦੇ ਵਿੱਚ ਤਾਂ ਇੰਨੀ ਤਾਂ ਯੂਜ਼ ਨਹੀਂ ਸਰ, ਅਸੀਂ ਲਿਜਾ ਨਹੀਂ ਰਹੇ ਸਰ।
ਪਰ ਇੰਨੀ ਲੈ ਕੇ ਨਹੀਂ ਜਾ ਸਕਦੇ ਨਾ, ਇਹ ਤੇ ਸਿੱਧੇ ਤੌਰ ਦੇ ਉੱਪਰ ਕਾਨੂੰਨ ਦੀ ਉਲੰਘਣਾ ਹੈ।
ਨਹੀਂ, ਉਹ ਸਰ ਤੁਹਾਡੀ ਗੱਲ ਮੰਨਦੇ ਆ ਜੀ, ਪਰ ਅਸੀਂ ਤਾਂ
ਤਾਂ ਇਹ ਤਸਵੀਰਾਂ ਨੇ ਜਦੋਂ ਦੇਖਦੇ ਹੋ ਤੇ ਇਹ ਕਹਿ ਰਹੇ ਨੇ ਕਿ ਅਸੀਂ ਪਾਰਟੀ ਤੋਂ ਆ ਰਹੇ ਹਾਂ ਔਰ ਉਸ ਦੇ ਵਿਚਕਾਰ ਸ਼ਰਾਬ ਦੀਆਂ ਬੋਤਲਾਂ ਨੇ, ਕੋਲਡ ਡਰਿੰਕ ਜਿਹੜੀ ਸੋਡੇ ਦੀਆਂ ਬੋਤਲਾਂ ਨੇ, ਉਹ ਇਸ ਵਕਤ ਪਈਆਂ ਇਹਨਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਧਿਕਾਰੀ ਇਸ ਵਕਤ ਮੌਕੇ ਤੇ ਮੌਜੂਦ ਨੇ, ਮੌਕੇ ਤੇ ਤਾਇਨਾਤ ਨੇ ਔਰ ਇਸ ਵਕਤ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ ਕਿ ਇਹ ਨਾਕੇਬੰਦੀ ਜਿਹੜੀ ਹੈ ਉਹ ਕੀਤੀਆਂ ਗਈਆਂ ਨੇ। ਤਾਂ ਉਸ ਨਾਕੇਬੰਦੀ ਦੇ ਵਿੱਚ ਹਰ ਇੱਕ ਗੱਡੀ ਦਾ ਜਿਹੜਾ ਉਹ ਨਿਰੀਖਣ ਹੈ, ਚੈਕਿੰਗ ਹੈ, ਉਹ ਕੀਤੀ ਜਾ ਰਹੀ ਹੈ। ਹਰ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤਾਂ ਇਹ ਟੈਕਸੀ ਗੱਡੀ ਹਾਲਾਂਕਿ ਰੁਕੀ ਗਈ ਹੈ ਔਰ ਜੇਕਰ ਇਸ ਤਰੀਕੇ ਨਾਲ ਕੋਈ ਵੀ ਨਸ਼ੀਲਾ ਪਦਾਰਥ ਜਾਂ ਹੁੱਲੜਬਾਜ਼ ਸਾਹਮਣੇ ਆਉਂਦਾ ਹੈ ਤਾਂ ਉਸ ਦੇ ਉੱਪਰ ਸ਼ਿਕੰਜਾ ਕੱਸਣ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਗਿਆ ਹੈ। ਐਸਐਸਪੀ patiala ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਉਹ ਕੀ ਕੁਝ ਕਹਿੰਦੇ ਨੇ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਜਿਹੜੀ ਹੈ ਨਾਕਾਬੰਦੀ ਦੇ ਉੱਪਰ ਨਜ਼ਰ ਆ ਰਹੀ ਹੈ ਔਰ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਇਸ ਵਕਤ ਹਰ ਇੱਕ ਗੱਡੀ ਨੂੰ ਜਿਹੜਾ ਉਹ ਚੈੱਕ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਜਿਹੜੀ ਹੈ ਉਹ ਨਾਕਾਬੰਦੀ ਕਰਦੀ ਨਜ਼ਰ ਆ ਰਹੀ ਹੈ।